Shri Durga Mandir Ph10 Mohali ਵਿਖੇ ਚੱਲ ਰਹੀ Shrimad Bhagwat Katha ਦੇ ਦੂਜੇ ਦਿਨ
ਅੱਜ ਥਾਣਾ ਫਿਲੌਰ ਪੁਲਿਸ ਸਰਸਵਤੀ ਕਾਂਗਰਸੀ ਵੱਲੋਂ ਨਕਲੀ ਪੁਲਿਸ ਵਾਲੇ ਬਣ ਕੇ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਕਥਾਵਾਚਕ ਆਚਾਰਿਆ ਜਗਦੰਬਾ ਰਤੂੜੀ ਵੱਲੋਂ ਭਜਨ ਗਾਇਨ ਕਰਕੇ ਸੰਗਤ ਨੂੰ ਨੱਚਣ ਤੇ ਕੀਤਾ ਮਜਬੂਰ। ਇਸ ਮੌਕੇ ਸੰਗਤ ਵੱਲੋਂ ਨੱਚ ਕੇ ਲਗਾਈ ਗਈ ਹਾਜ਼ਰੀ।
ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ ਉਕਤ ਆਰੋਪੀਆਂ ਨੂੰ 4 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਸੁਣਾਏ ਗਏ।
ਨਾਲ ਨਾਲ ਹੀ Shrimad Bhagwat Katha ਦੇ ਵਿੱਚ Deputy Mayor Mohali Kuljeet Bedi ਵੱਲੋਂ ਸ਼ਿਰਕਤ ਕੀਤੀ ਗਈ।
कभी दुनिया से डरते थे तो छुप छुप याद करते थे। कभी दुनिया से डरते थे तो छुप छुप याद करते थे। कभी दुनिया से डरते थे तो छुप छुप याद करते थे। दुनिया से डरते थे तो छुप छुप याद करते थे। जो अब पर्दा, जो अब पर्दा, जो अब पर्दा उठा बैठे, जो होगा देखा जाएगा। जो होगा देखा जाएगा, जो होगा देखा जाएगा, जो होगा देखा जाएगा, जो होगा देखा जाएगा, जो होगा देखा जाएगा।
ਗੱਦੀ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਪੰਡਤ ਜਗਦੰਬੇ ਪਾਲ ਜੀ, ਜਿਹੜੇ ਕਿ ਸਾਡੇ 3B2 ਦੇ ਮੁੱਖ ਪੁਜਾਰੀ ਵੀ ਨੇ ਔਰ ਜਿਨ੍ਹਾਂ ਤੇ ਪ੍ਰਭੂ ਦੀ ਬਹੁਤ ਕਿਰਪਾ ਹੈ, ਜਿਨ੍ਹਾਂ ਦੀ ਬਾਣੀ 'ਚ ਬਹੁਤ ਰਸ ਹੈ, ਬਹੁਤ ਗਿਆਨ ਹੈ ਪ੍ਰਭੂ ਦਾ, ਔਰ ਜੋ ਇੱਥੇ ਕਥਾ ਰਾਹੀਂ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਨਾਲ, ਭਗਵਾਨ ਨਾਲ ਜੋੜ ਰਹੇ ਨੇ, ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਮੰਦਰ ਕਮੇਟੀ ਦੇ ਪ੍ਰਧਾਨ ਜੀ, ਜਨਰਲ ਸਕੱਤਰ ਤੇ ਉਹਨਾਂ ਦੀ ਸਾਰੀ ਕਮੇਟੀ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦੇ ਤੇ ਭਗਵਾਨ ਦੇ ਇਸ ਸ਼ੁਭ ਮੌਕੇ ਤੇ ਮੈਨੂੰ ਆਪਣਾ ਆਸ਼ੀਰਵਾਦ ਪ੍ਰਭੂ ਦਾ ਲੈਣ ਦਾ ਜਿਹੜਾ ਸੁਭਾਗ ਪ੍ਰਾਪਤ ਕਰਵਾਇਆ। ਅੱਜ ਦੇ ਜਿਹੜੇ ਮੁੱਖ ਜਜਮਾਨ ਨੇ ਮਹਿਤਾ ਪਰਿਵਾਰ ਜੀ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਜੋ ਇਸ ਮਨੋਕਾਮਨਾ ਨਾਲ ਇਹ ਅੱਜ ਪ੍ਰਭੂ ਦਾ ਜੋ ਓਟ ਆਸਰਾ ਲਿਆ, ਪ੍ਰਭੂ ਉਹਨਾਂ ਦੇ ਕਿਰਪਾ ਕਰਨ, ਉਹਨਾਂ ਦੀ ਸਾਰੀਆਂ ਮਨੋਕਾਮਨਾ ਪੂਰੀਆਂ ਕਰਨ। ਤੁਸੀਂ ਸਾਰੇ ਜਿਹੜੇ ਇੱਥੇ ਪ੍ਰਭੂ ਦੀਆਂ ਸ਼ੋਭਾ ਪ੍ਰਭੂ ਦੇ ਗੁਣ ਸੁਣਨ ਵਾਸਤੇ ਆ ਰਹੇ ਹੋ। ਤੁਹਾਡੇ ਘਰਾਂ 'ਚ ਸੁੱਖ ਸ਼ਾਂਤੀ ਹੋਵੇ, ਪ੍ਰਭੂ ਤੁਹਾਡੇ ਸਾਰਿਆਂ ਨੂੰ ਸ਼ਾਂਤੀ, ਤੁਹਾਡੇ ਪਰਿਵਾਰਾਂ 'ਚ ਤਰੱਕੀਆਂ ਦੇਵੇ, ਇਹ ਮੈਂ ਅਰਦਾਸ ਤੇ ਕਾਮਨਾ ਕਰਦਾ। ਤੁਸੀਂ ਇਸੇ ਤਰ੍ਹਾਂ ਤੁਹਾਡੇ ਪਰਿਵਾਰ ਜਿਹੜੇ ਨੇ ਉਹ ਉਸ ਪ੍ਰਭੂ ਨਾਲ, ਭਗਵਾਨ ਕ੍ਰਿਸ਼ਨ ਨਾਲ, ਭਗਵਾਨ ਰਾਮ ਨਾਲ ਜੁੜੇ ਰਹਿਣ। ਉਹਨਾਂ ਦੀਆਂ ਸਿੱਖਿਆਵਾਂ ਤੇ ਅਸੀਂ ਸਾਰੇ ਅਮਲ ਕਰੀਏ, ਉਹਨਾਂ ਦੀਆਂ ਸਿੱਖਿਆਵਾਂ ਤੇ ਅਸੀਂ ਜਿਹੜੀ ਆ ਉਹ ਚੱਲ ਸਕੀਏ। ਇਹ ਪ੍ਰਭੂ ਕਿਰਪਾ ਮਿਲੇ। ਤੁਸੀਂ ਸਾਰੇ ਆਏ ਹੋ। ਮੈਂ ਕਿਉਂਕਿ ਬਹੁਤਾ ਸਮਾਂ ਨਹੀਂ, ਪਹਿਲਾਂ ਮੈਂ ਪੰਡਿਤ ਜੀ ਕੋਲੋਂ, ਪ੍ਰਧਾਨ ਜੀ ਕੋਲੋਂ ਮਾਫੀ ਮੰਗੀ ਹੈ, ਮੈਂ ਥੋੜ੍ਹਾ ਲੇਟ ਕਿਉਂਕਿ ਜਾਮ ਬਹੁਤ ਸੀ ਪਿੱਛੇ ਲੱਗਾ ਹੋਇਆ, ਮੈਨੂੰ 3B2 ਤੋਂ ਇੱਥੇ ਆਉਣ 'ਚ ਅੱਧਾ ਘੰਟਾ ਲੱਗ ਗਿਆ। ਉਸ ਲਈ ਮੈਂ ਮਾਫੀ ਕਮੇਟੀ ਕੋਲੋਂ ਵੀ, ਤੁਹਾਡੇ ਸਾਰਿਆਂ ਕੋਲੋਂ ਵੀ ਮੰਗਣਾ। ਮੈਂ ਬੈਠਣਾ ਸੀ ਥੋੜ੍ਹਾ ਸਮਾਂ, ਪਰ ਸਮੇਂ ਕਰਕੇ ਮੈਂ ਕੁਛ ਲੇਟ ਆਇਆ। ਤੁਹਾਡੇ ਪ੍ਰਬੰਧਕ ਕਮੇਟੀ ਇਸੇ ਤਰ੍ਹਾਂ ਮੰਦਰ ਨੂੰ ਹੋਰ ਤਰੱਕੀਆਂ ਤੇ ਲੈ ਕੇ ਜਾਵੇ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ 10 ਫੇਸ ਜਿਹੜਾ ਹੋਰ ਵਧੇ ਫੁੱਲੇ, ਇਹ ਮੈਂ ਅਰਦਾਸ ਤੇ ਕਾਮਨਾ ਕਰਦਾ ਹੋਇਆ ਇੱਕ ਵਾਰੀ ਫੇਰ ਉਸ ਪ੍ਰਭੂ ਦਾ ਧੰਨਵਾਦ ਕਰਨਾ ਜਿਨ੍ਹਾਂ ਦਾ ਅੱਜ ਤੁਸੀਂ ਸਾਰੇ, ਜਿਨ੍ਹਾਂ ਨੂੰ ਯਾਦ ਕਰਕੇ ਸਾਰੇ ਸਮਾਗਮ ਜਿਹੜੇ ਮਨਾ ਰਹੇ ਹੋ। ਆਉਣ ਵਾਲੇ ਦਿਨ ਸਾਰੇ ਤਿਉਹਾਰਾਂ ਦੇ ਦਿਨ, ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਆਉਣ, ਇਹ ਮੈਂ ਕਾਮਨਾ ਕਰਦਾ। ਔਰ ਪੰਡਿਤ ਜਗਦੰਬੇ ਪਾਲ ਜੀ ਤੇ ਪ੍ਰਭੂ ਹੋਰ ਕਿਰਪਾ ਕਰੇ, ਇਹਨਾਂ ਦੀ ਸਾਰੀ ਟੀਮ ਤੇ ਕਿਰਪਾ ਕਰੇ, ਇਹ ਪ੍ਰਭੂ ਦੇ ਗੁਣ ਇਸੇ ਤਰ੍ਹਾਂ ਗਾਉਂਦੇ ਰਹਿਣ, ਸੰਗਤਾਂ ਨੂੰ ਨਿਹਾਲ ਕਰਦੇ ਰਹਿਣ, ਸੰਗਤਾਂ ਨਾਲ ਪ੍ਰਭੂ ਨਾਲ ਜੋੜਦੇ ਰਹਿਣ। ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ, ਕਮੇਟੀ ਦਾ ਫਿਰ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ।
ਜੈ ਮਾਤਾ ਦੀ, ਜੈ ਸ਼੍ਰੀ ਰਾਮ, ਜੈ ਰਾਧੇ ਰਾਧੇ। ਮੈਂ ਅੱਜ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਮੈਂ ਸਿਰਫ ਇਹ ਹੈ ਵੀ ਜੋ ਆਪਣੇ ਬਿਆਸ ਗੱਦੀ ਤੇ ਬਿਰਾਜਮਾਨ ਆਪਣੇ ਸ਼੍ਰੀ ਜਗਦੰਬਾ ਰਤੂੜੀ ਜੀ ਤੇ ਆਪਣੇ ਮਹਿਤਾ ਫੈਮਿਲੀ ਜੀ ਤੇ ਬਾਕੀ ਸਾਰੀ ਆਪਣੀ ਜਿੰਨੀ ਵੀ ਸੰਗਤ ਹੈ, ਮਾਤਾ ਪਿਤਾ ਜਿੰਨੇ ਵੀ ਇੱਥੇ ਸਾਰੇ ਹਾਜ਼ਰ ਹੋ ਰਹੇ ਨੇ ਤੇ ਬਾਕੀ ਵੀ ਜਿੰਨੇ ਜੋ ਕੱਲ੍ਹ ਵੀ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅੱਗੇ ਹੋਰ ਵੱਧ ਚੜ੍ਹ ਕੇ ਆਓ। ਤੇ ਮੈਂ ਆਪਣੇ Deputy Mayor ਸਾਹਿਬ ਕੁਲਜੀਤ ਆਪਣਾ ਬੇਦੀ ਸਾਹਿਬ ਦਾ ਤੇ ਮੈਂ ਉਹਨਾਂ ਦੇ ਨਾਲ ਜਿਹੜੇ ਵੀ ਆਏ ਹੋਏ ਹਨ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਬਾਕੀ ਜਿੰਨੇ ਵੀ ਸਾਡੀ ਸਭਾ ਵੱਲੋਂ, ਸਾਰੇ ਵੱਲੋਂ ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਤੁਹਾਡੇ ਸਾਰਿਆਂ ਦੇ ਨਾਲ ਹੀ, ਜਿੰਨੇ ਤੁਸੀਂ ਵੱਧ ਚੜ੍ਹ ਕੇ ਆਓਗੇ ਉਨੀ ਵਧੀਆ ਸਾਰਿਆਂ ਨੂੰ ਲੱਗਦਾ। ਤੇ ਬਾਕੀ ਇਹ ਵੀ ਇਹ ਸਾਡੇ ਲਈ ਨਹੀਂ, ਸਾਰਿਆਂ ਨੇ ਆਪਣੇ ਲਈ ਵੀ ਆਉਣਾ ਜੀ। ਇਹ ਜਿਹੜਾ ਪਿੱਤਰ ਪਕਸ਼ ਦਾ ਜਿਹੜਾ ਸਮਾਂ ਹੈ, ਇਹਦੇ ਵਿੱਚ ਜੇ ਕੋਈ ਆ ਕੇ ਹਾਜ਼ਰੀ ਵੀ ਲਗਾ ਰਿਹਾ ਨਾ ਜੀ, ਬੈਠਾ ਵੀ ਹੈ, ਨਹੀਂ ਵੀ ਪਤਾ ਲੱਗਦਾ, ਤਾਂ ਵੀ ਉਹਦੀ ਹਾਜ਼ਰੀ ਵੀ ਬਹੁਤ ਇੱਕੋ ਆਪਣੇ ਜਿਹੜਾ ਤੀਰਥ ਯਾਤਰਾ ਤੋਂ ਵੀ ਕਿਤੇ ਜ਼ਿਆਦਾ ਗਿਣੀ ਜਾਂਦੀ ਹੈ ਜੀ। ਤੇ ਬਾਕੀ ਦਾ ਜੋ ਹੈਗਾ ਸਭ ਕੁਝ ਸਾਰਿਆਂ ਨੂੰ ਮਿਲਣਾ, ਇਹ ਨਹੀਂ ਹੈ ਵੀ ਜਿਹੜਾ ਇੱਥੇ ਆ ਕੇ ਬੈਠ ਗਿਆ ਉਹਨੂੰ ਨਹੀਂ ਮਿਲਣਾ, ਸਾਰਿਆਂ ਨੂੰ ਮਿਲਣਾ ਜਿਹੜੇ ਇੱਥੇ ਬੈਠੇ ਆ। ਤੇ ਬਾਕੀ ਇਹਨੂੰ ਜਿੰਨਾ ਵੀ ਸੁਣੋਗੇ ਓਨੀ ਓਨੀ ਜ਼ਿਆਦਾ ਵਧੀਆ ਹੋਏਗੀ। ਬਾਕੀ ਜਿਹੜੀ ਸਾਡੀ ਆਪਣੇ ਇੱਥੇ ਆਪਣੇ ਹੈਗੇ ਆਪਣੇ ਮਹਿਤਾ ਫੈਮਿਲੀ ਜੀ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਬਹੁਤ ਵੱਡਾ ਸਾਡੇ ਮੰਦਰ ਨੂੰ ਯੋਗਦਾਨ ਦਿੱਤਾ ਵੀ ਇੱਥੇ ਕਰਾ ਰਹੇ ਨੇ। ਤੇ ਇਹਦੇ ਕਰਕੇ ਸਾਡੀ ਸਾਰੀ ਲੋਕਲ ਲੋਕੈਲਿਟੀ ਜਿੰਨੇ ਵੀ ਆਪਣੇ ਪ੍ਰਭੂ ਪ੍ਰੇਮੀ ਜਿੰਨੇ ਵੀ ਸ਼ਰਧਾਲੂ ਆ ਸਾਰੇ, ਅਸੀਂ ਆਪਾਂ ਇਹਦਾ ਸੁਣ ਰਹੇ ਹਾਂ, ਆਨੰਦ ਮਾਣ ਰਹੇ ਹਾਂ ਇਸ ਦਾ ਕਥਾ ਦਾ, ਤੇ ਨਾਲੇ ਸਾਡੇ ਸਾਰਿਆਂ ਦੇ ਆਪਣੇ ਸਿੱਧ ਹੋ ਰਹੇ ਨੇ ਸਾਰਿਆਂ ਦਾ ਆਪਣੇ ਆਪ ਸਾਰੇ ਕੰਮ। ਜਿਹੜਾ ਵੀ ਕੋਈ ਕੰਮ ਕਿਸੇ ਤਰ੍ਹਾਂ ਦਾ ਵੀ ਹੁੰਦਾ, ਇੱਥੇ ਜੋ ਵੀ ਤੁਸੀਂ ਆਪਣੀ ਸ਼ਰਧਾ ਲੈ ਕੇ ਆਓਗੇ, ਆਪਣੇ ਆਪ ਤੁਹਾਡਾ ਆਪਣੇ ਆਪ ਸਾਰਿਆਂ ਦਾ ਹੀ ਪੂਰਾ ਹੋਏਗਾ। ਇਹ ਨਹੀਂ ਵੀ ਇੱਕ ਦਿਨ ਦਾ ਹੋਣਾ, ਜਿਹੜਾ ਵੀ ਜੋ ਕੁਝ ਮੰਗੇਗਾ, ਇਹੋ ਜਿਹੇ ਟਾਈਮ ਤੇ ਜੋ ਕੁਝ ਇੱਥੇ ਕਥਾ ਦਾ ਚੱਲ ਰਿਹਾ, ਇਹਦੇ ਵਿੱਚ ਤਾਂ ਜਿਹੜਾ ਵੀ ਜੋ ਕਹੇਗਾ ਉਹਦਾ ਪੂਰਾ ਹੋਏਗਾ। ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਆਪਣੇ ਜਗਦੰਬਾ ਰਤੂੜੀ ਜੀ ਦਾ, ਬਿਆਸ ਗੱਦੀ ਤੇ ਬਿਰਾਜਮਾਨ ਨੇ, ਤੇ ਆਪਣੇ ਜਿਹੜੇ ਹੈਗੇ ਆ ਆਪਣੇ ਮਹਿਤਾ ਫੈਮਿਲੀ, ਕੁਲਜੀਤ ਬੇਦੀ ਜੀ, ਇਹਨਾਂ ਦੇ ਨਾਲ ਜਿਹੜੀ ਆਪਣੇ ਸਾਥੀ ਆਏ ਨੇ, ਤੇ ਬਾਕੀ ਆਪਣੀ ਸਭਾ ਵੱਲੋਂ ਸਾਰਿਆਂ ਦੇ ਮੈਂ ਧੰਨਵਾਦ ਕਰਦਾ ਜੀ। ਅੱਗੇ ਹੋਰ ਵੱਧ ਚੜ੍ਹ ਕੇ ਆਓ ਜੀ, ਤਾਂ ਕਿ ਇਹਦੀ ਹੋਰ ਸ਼ੋਭਾ ਵਧੇ ਸਾਡੀ ਇੱਥੇ, ਹੋਰ ਸਾਰਿਆਂ ਨੂੰ ਪਤਾ ਲੱਗੇ ਵੀ ਸਾਡੇ ਮੰਦਿਰ 'ਚ ਇੱਥੇ 10 ਫੇਜ਼ 'ਚ ਕੋਈ ਪ੍ਰੋਗਰਾਮ ਹੋ ਰਿਹਾ, ਤਾਂ ਕਿ ਆਪਾਂ ਹੋਰ ਵਧੀਆ ਅੱਗੇ ਵਾਸਤੇ ਇਸ ਤੋਂ ਹੋਰ ਵਧੀਆ ਕਰ ਸਕੀਏ। ਜਿੰਨਾ ਅਸੀਂ ਕਰ ਰਹੇ ਹਾਂ, ਇਸ ਤੋਂ ਵੀ ਵਧੀਆ ਆਪਾਂ ਅੱਗੇ ਕਰ ਸਕੀਏ। ਮੈਂ ਇੰਨਾ ਕਹਿੰਦਾ ਹੋਇਆ, ਕਿਉਂਕਿ ਅੱਜ ਬਹੁਤ ਲੇਟ ਹੋ ਗਿਆ, ਮੈਂ ਸ਼ਮਾ ਮੰਗਦਾ ਸਾਰਿਆਂ ਤੋਂ, ਜੇ ਕੋਈ ਗਲਤੀ ਹੋਵੇ ਜਾਂ ਕੁਛ ਹੋਵੇ, ਸੰਸਥਾ ਵੱਲੋਂ, ਸਾਰਿਆਂ ਵੱਲੋਂ, ਮੈਂ ਆਪਣੇ ਵੱਲੋਂ ਵੀ, ਸਾਰਿਆਂ ਵੱਲੋਂ ਮੈਂ ਗਲਤੀ ਮੰਗਦਾ ਜੀ। ਜੇ ਕਿਤੇ ਕਿਸੇ ਤੋਂ ਕੋਈ ਗਲਤੀ ਵੀ ਹੋਵੇ ਤੇ ਸਾਨੂੰ ਮਾਫ ਕਰਨਾ ਜੀ। ਬਾਕੀ ਸਾਨੂੰ ਸਾਡੀ ਨੌਲੇਜ 'ਚ ਲਿਆਓ, ਜੋ ਵੀ ਵਧੀਆ ਹੋ ਸਕਦਾ ਅਸੀਂ ਕਰਨ ਨੂੰ ਤਿਆਰ ਹੈ, ਕਰਾਂਗੇ, ਜ਼ਰੂਰ ਕਰਾਂਗੇ। ਇੰਨਾ ਮੈਂ ਕਹਿੰਦਾ ਸਾਰਿਆਂ ਦਾ ਪਿੱਛੇ ਸਾਰੇ ਆਪਣੇ ਜਿੰਨੇ ਵੀ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੈ ਮਾਤਾ ਦੀ, ਜੈ ਸ਼੍ਰੀ ਰਾਮ, ਰਾਧੇ ਰਾਧੇ।